ਅੱਛਾ, ਹੁਣ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਗੱਲ ਕਰ ਲਈਏ ਨਾ, ਖਾਲਿਸਤਾਨੀ ਲੀਡਰ ਨੇ, ਸਮੇਂ-ਸਮੇਂ ਦੇ ਉੱਤੇ ਭੁਗਤਦੇ ਆਏ ਨੇ। ਜੇ ਉਹਨਾਂ ਦੇ ਅ, ਪਿਛੋਕੜ ਦੀ ਗੱਲ ਕਰੀਏ, ਆਪਣਾ ਵੱਡਾ ਇੱਕ ਅਹੁਦਾ ਉਹਨਾਂ ਨੇ ਛੱਡਿਆ ਸੀਗਾ ਹਨਾ, ਤੇ ਅੱਜ ਤੱਕ ਉਹ ਕਹਿੰਦੇ ਨੇ ਕਿ ਮੈਂ ਇਕਲੌਤਾ ਭਾਰਤ ਦੇ ਵਿੱਚ ਖਾਲਿਸਤਾਨੀ ਲੀਡਰ ਹਾਂ। ਉਹ ਖੁਸ਼ ਨੇ, ਉਹ ਕਹਿੰਦੇ ਵਧੀਆ ਗੱਲ ਹੈ ਕਿ ਅ, ਰਾਹੁਲ ਗਾਂਧੀ ਜਿਹੜੇ ਨੇ ਪੰਜਾਬ 'ਚ ਆਏ ਨੇ, ਉਹ ਕਹਿੰਦੇ ਬਹੁਤ ਸੋਹਣੀ ਗੱਲ ਹੈ।
ਸੋ ਆਪਾਂ ਜੇ ਦੇਖੀਏ, ਇਹਨਾਂ ਨੂੰ ਬਹੁਤ ਹੁਲਾਰਾ ਜਾਣੀ ਮਿਲਿਆ ਸੀਗਾ, ਜਾਣੀ ਜਿਹੜੀ ਆ ਵੋਟਾਂ ਜਿੱਤਣ ਦੀ ਗੱਲ ਆ, ਉਹ ਨੂੰ ਇਹ ਦੇਖਣਾ ਚਾਹੀਦਾ ਕਿ ਜੇ ਦੀਪ ਅੱਜ ਹੁੰਦਾ, ਇਹਨਾਂ ਲਈ ਕੈਨਵਸਿੰਗ ਕਰ ਰਿਹਾ ਹੁੰਦਾ ਜਾਂ ਇਹਨਾਂ ਦੇ ਨਾਲ ਚੱਲ ਰਿਹਾ ਹੁੰਦਾ, ਉਹਦਾ ਕੀ ਸਟੈਂਡ ਹੋਣਾ ਸੀ ਇਸ ਤੇ।
ਹੂੰ। ਹੂੰ। ਹੂੰ, ਆਹ ਪੁਆਇੰਟ।
ਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਅਹ, ਜਿੰਨਾ ਕੁ ਆਪਾਂ ਦੀਪ ਦਾ ਦੇਖਿਆ, ਪੜਿਆ, ਦੀਪ ਨੇ ਕਹਿਣਾ ਸੀਗਾ, ਦੇਖੋ ਉਹ ਤਾਂ ਕਹਿੰਦਾ ਸੀ ਰੋਟੀ ਵੀ ਨਾ ਖਾਓ ਪੋਲੀਟੀਸ਼ੀਅਨਾਂ ਨਾਲ, ਵੀ ਤੁਸੀਂ ਰੋਟੀ ਰੋਟੀ ਦੀ ਸਾਂਝ ਕਿੱਦਾਂ ਕਰ ਸਕਦੇ ਹੋ ਜੇ ਤੁਸੀਂ ਆਪਦੇ ਹੱਕ ਮੰਗਣ ਜਾਂਦੇ ਹੋ, ਰੋਟੀ ਦੀ ਸਾਂਝ ਨਹੀਂ ਕਰ ਸਕਦੇ, ਫਿਰ ਤੁਸੀਂ ਉਹਨਾਂ ਬੰਦਾਂ ਬੰਦਿਆਂ ਨਾਲ ਤੁਰ ਕਿੱਦਾਂ ਸਕਦੇ ਹੋ?
ਹੂੰ। ਜੀ। ਬਿਲਕੁਲ। ਹਾਂ ਜੀ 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 ਮਤਲਬ ਤੁਹਾਡੇ ਕਹਿਣ ਦਾ ਜੇ ਅੱਜ ਦੀਪ ਹੁੰਦਾ ਤੇ ਦੀਪ ਦਾ ਇਹੀ ਸਟੈਂਡ ਹੁੰਦਾ ਜੋ ਮਾਨ ਸਾਹਿਬ ਦਾ ਹੈ?
ਸੋਚਣ ਵਾਲੀ ਗੱਲ। ਦੀਪ ਨੇ ਵਿਰੋਧ ਕਰਨਾ ਸੀ ਵੀ ਇਹਨਾਂ ਨਾਲ ਆਪਾਂ ਨੂੰ ਇਹ ਆਪਣੇ ਕਾਤਲ ਕਾਤਲਾਂ ਦੀ ਪਾਰਟੀ ਹੈ, ਕਾਤਲ ਨੇ ਇਹ।
ਵਿਰੋਧ ਕਰਨਾ ਸੀਗਾ।
ਉਹਨਾਂ ਨੇ ਦੀਪ ਨੇ ਤਾਂ ਇਹਨਾਂ ਦਾ ਸਮ- ਸਮਰਥਨ ਕੀਤਾ ਸੀਗਾ ਕਿ ਵੀ ਇਹੀ ਇੱਕ ਅਮ, ਅ, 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 ਬਾਬੇ ਆ, ਸਿੰਘ ਆ, ਕੁਛ ਵੀ ਕਹਿ ਲਓ, ਜਿਹੜੇ ਉਹ ਸਟੈਂਡ ਤੇ ਹਜੇ ਤੱਕ ਖੜੇ ਆ।
ਜੀ, ਜੀ। ਹਾਂ, ਬਿਲਕੁਲ।
ਉਹਨਾਂ ਨੂੰ ਖੜੇ ਰਹਿਣਾ ਚਾਹੀਦਾ।
ਬਿਲਕੁਲ ਬਿਲਕੁਲ। ਵੈਸੇ ਵੀ ਭਾਜੀ, ਪੰਜਾਬ ਦੇ ਜਿਹੜੇ ਸਿੱਖ ਚਿਹਰੇ ਨੇ ਨਾ ਜਾਂ ਸਿੱਖ ਪੋਲੀਟੀਸ਼ੀਅਨ ਨੇ, ਉਹ ਇਸ ਗੱਲ ਦੀ ਹਾਮੀ ਭਰਦੇ ਰਹੇ ਆ ਕਿ ਖੇਤਰੀ ਪਾਰਟੀ ਹੋਣੀ ਚਾਹੀਦੀ ਹੈ, ਨਾ ਕਿ ਸਾਨੂੰ ਕੋਈ ਕੇਂਦਰ ਤੋਂ ਆ ਕੇ ਚਲਾਵੇ।
ਹਾਂਜੀ। ਹਾਂਜੀ।